ਇਹ ਨਾ ਜੀ ਪਹਿਲਾਂ ਸਾਡੇ ਕੋਲੇ ਹਾਈ ਕੋਰਟ ਦੀ ਸਟੇ ਸੀਗੀ ਨਾ, ਸੌਰੀ, ਆਪਣੀ ਬਰਨਾਲੇ ਤੋਂ ਲੋਅਰ ਕੋਰਟ ਦੀ, ਉਹ ਸੈਸ਼ਨ ਕੋਰਟ ਨੇ ਸਟੇ ਤੋੜਤੀ। ਹੁਣ ਸਾਡੀ ਸਟੇ ਲਾਈ ਵੀ ਸੀ ਚੰਡੀਗੜ੍ਹ, ਉਹਦੀ ਸੋਮਵਾਰ ਨੂੰ ਤਰੀਕ ਸੀਗੀ। ਕੱਲ੍ਹ ਬਿਜਲੀ ਬੋਰਡ ਨੂੰ ਸੰਮਣ ਆਏ ਸੀਗੇ। ਜਦੋਂ ਸੰਮਣ ਆ ਗਏ, ਬਿਜਲੀ ਬੋਰਡ ਨੇ ਐਮ ਐਲ ਏ ਦੀ ਮਿਲੀ ਭੁਗਤ ਨਾਲ ਮਤਲਬ ਸੋਮਵਾਰ ਦੀ ਤਰੀਕ ਹੋਣ ਕਰਕੇ ਅੱਜ ਹੀ ਸਾਰਾ ਪ੍ਰਸ਼ਾਸਨ ਭੇਜ ਕੇ ਧੱਕੇ ਨਾਲ ਅੱਜ ਉਹਨਾਂ ਨੂੰ ਲਾਈਟ ਦਿੰਦੇ।
ਹਾਂ, ਹੁਣ ਲਾਈਟ ਦਾ ਕੰਮ ਉਹ ਦੂਸਰੇ ਪਾਸੇ ਚੱਲ ਰਿਹਾ ਸੀ।
ਚੱਲ ਰਿਹਾ ਜੀ।
ਅੱਛਾ, ਤੁਹਾਡੇ ਕੋਈ ਅਰੈਸਟ ਵੀ ਕਰੇ ਵੇ ਬੰਦੇ ਇਹਨਾਂ?
ਅਰੈਸਟ ਸਾਡੇ ਇੱਕ ਸਰਪੰਚ ਹੈ, ਇੱਕ ਸਾਡੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਆ, ਹੋਰ ਵੀ ਤਿੰਨ ਚਾਰ ਬੰਦੇ ਆ।
ਕੀ ਪਰ- ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਸਾਡੇ ਨਾਲ ਧੱਕਾ ਹੋ ਰਿਹਾ ਜੀ। ਜ਼ਮੀਨ ਸਾਡੇ ਪਿੰਡ ਦੀ ਹੈ, ਫ੍ਰੀ ਜ਼ਮੀਨ ਦਿੱਤੀ ਹੈ, ਕੋਈ ਸਾਡੇ ਪਿੰਡ ਨੇ ਪੈਸਾ ਨਹੀਂ ਲਿਆ, ਲੋਡ ਸਾਡਾ ਪੂਰਾ ਹੈ। ਇਹ ਤਾਂ ਜਮੇ ਬਿਲਕੁਲ ਧੱਕੇ ਨਾਲ ਹੀ ਐਮ ਐਲ ਏ ਸਾਡਾ ਉਧਰ ਮਦਦ ਕਰਦਾ ਜੀ, ਸਾਡੇ ਕੋਈ ਮਦਦ ਨਹੀਂ ਕਰਦਾ।
ਮੇਰਾ ਨਾਮ ਪਰਮਜੀਤ ਹੈ, ਮੈਂ ਪਿੰਡ ਤਲਵੰਡੀ ਦੀ ਮੌਜੂਦਾ ਸਰਪੰਚ ਹਾਂ। ਇਹ ਅੱਜ ਮੇਰੇ ਘਰ ਵਾਲੇ ਨੂੰ ਸੁਬਾਹ ਚੱਕ ਕੇ ਲੈ ਗਏ ਆ। ਨਾਲੇ ਇਹਨਾਂ ਨੇ ਅੱਜ ਸੁਬਾਹ ਸਾਡੇ ਪਿੰਡ ਦੇ ਗ੍ਰੰਥੀ ਨੂੰ ਗੁਰਦੁਆਰਾ ਸਾਹਿਬ ਵਿੱਚੋਂ ਜੋ ਚੱਪਲ ਪਾ ਕੇ ਇਹਨਾਂ ਨੇ ਚੱਕਿਆ। ਇਹਨਾਂ ਨੇ ਅੱਜ ਸਾਡੇ ਮਹਾਰਾਜ ਸਾਹਿਬ ਵਿੱਚ ਆ ਕੇ ਇੱਥੇ ਇਹਨਾਂ ਬੇਅਦਬੀ ਕੀਤੀ ਆ। ਨਾਲੇ ਇੱਕ ਪਹਿਲਾਂ ਇਹ ਪ- ਸੈਦੋ ਵਾਲੇ ਵੀ ਸਾਡੇ ਗੁਰੂ ਘਰ ਆਏ ਸੀ, ਬਹੁਤ ਜ਼ਿਆਦਾ ਇਹ ਸਾਡੇ ਪਿੰਡ ਨੂੰ ਗਾਲਾਂ ਕੱਢ ਕੇ ਗਏ ਆ। ਲਾਭ ਸਿੰਘ ਆ ਜਿਹੜਾ, ਸਾਰਾ ਪ੍ਰਸ਼ਾਸਨ ਇਹ ਸਾਰਾ ਵਿਕਿਆ ਹੋਇਆ, ਇਹਨਾਂ ਦਾ ਪੈਸੇ ਲਏ ਹੋਏ ਆ, ਸਾਡੀ ਬਿਲਕੁਲ ਮਦਦ ਨਹੀਂ ਕਰ ਰਹੇ।
ਅੱਜ ਕੀ ਅੱਜ ਅੱਜ ਕੀ ਹੋਇਆ, ਅੱਜ ਕੀ ਰੌਲਾ?
ਅੱਜ ਉਹ ਪਹਿਲਾਂ ਤਾਰਾਂ ਪਾਉਣ ਆਏ ਸੀ, ਸਾਡੀ ਪੰਚਾਇਤ ਮੈਂਬਰ ਸਾਰੇ ਸਾਡੇ ਪਿੰਡ ਵਾਲੇ ਗ੍ਰਿਡ ਦੇ ਵਿੱਚ ਗਏ, ਉਹਨਾਂ ਨੇ ਉੱਥੋਂ ਉਹਨਾਂ ਨੂੰ ਕੁੱਟ ਕੇ ਬਾਹਰ ਕੱਢਿਆ। ਜਦੋਂ ਫਿਰ ਸਰਪੰਚ ਸਾਹਿਬ ਬੋਲੇ, ਉਹਨਾਂ ਨੇ ਚੱਕ ਕੇ ਉਹਨਾਂ ਨੂੰ ਗੱਡੀ 'ਚ ਪਾ ਲਿਆ। ਨਾਲੇ ਸਾਡੇ ਪਿੰਡ ਦੀਆਂ ਦੋ ਤਿੰਨ ਜਿਹੜੀਆਂ ਮਾਤਾ ਸੀ ਬਜ਼ੁਰਗ, ਉਹਨਾਂ ਨੂੰ ਵੀ ਉਹਨਾਂ ਨੇ ਵਿੱਚ ਚੱਕ ਕੇ ਉਹਨਾਂ ਨੇ ਗੱਡੀ ਵਿੱਚ ਸਿੱਟ ਲਿਆ।
ਕਿੰਨੇ ਕੁ ਬੰਦੇ ਅਰੈਸਟ ਕੀਤੇ ਤੁਹਾਡੇ ਹੁਣ?
ਉਹਨਾਂ ਨੇ ਦਸ ਜਾਣੇ ਸਾਡੇ ਬੰਦੇ ਅਰੈਸਟ ਕੀਤੇ, ਨਾਲੇ ਉਹਨਾਂ ਨੂੰ ਕੁੱਟਮਾਰ ਵੀ ਕੀਤੀ ਹੈ।
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਸਾਨੂੰ ਇਹ ਨਹੀਂ, ਜ਼ਖਮੀ ਤਾਂ ਨਹੀਂ ਹਜੇ ਕੀਤੇ। ਸਾਨੂੰ ਇਹੀ ਮੰਗ ਆ ਵੀ ਸਾਡੀ ਪ੍ਰਸ਼ਾਸਨ ਸੁਣੇ, ਫੇਰ ਅਸੀਂ ਧਰਨਾ ਚੱਕਾਂਗੇ। ਤੇ ਨਾਲੇ ਸਾਡੇ ਜਿਹੜੇ ਵੀਹ ਮਿੰਟਾਂ ਦੇ ਵਿੱਚ ਵਿੱਚ ਜਿਹੜੇ ਸਾਡੇ ਪਿੰਡ ਦੇ ਬੰਦੇ ਚੱਕੇ ਹੋਏ ਆ, ਉਹ ਸਾਡੇ ਕੋਲੇ ਹਾਜ਼ਰ ਚਾਹੀਦੇ ਆ।
ਦੂਸਰੇ ਪਾਸੇ ਕੰਮ ਉਹਨਾਂ ਦਾ ਚੱਲ ਰਿਹਾ ਬਿਜਲੀ ਮਹਿਕਮੇ ਦਾ ਹੁਣ ਟਾਈਮ?
ਹਾਂਜੀ, ਉਹ ਤਾਰਾਂ ਪਾ ਚੁੱਕੇ ਆ ਤੇ ਸਾਨੂੰ ਉੱਥੇ ਲੰਘਣ ਨਹੀਂ ਦੇ ਰਹੇ ਉਧਰ।
ਮੇਰਾ ਨਾਮ ਨਰਿੰਦਰ ਕੌਰ ਹੈ।
ਤੇ ਕੀ ਮਾਮਲਾ ਕੀ ਅੱਜ ਜਿਹੜਾ?
ਮਾਮਲਾ ਮੇਰਾ ਪੁੱਤ ਕਾਹਤੋਂ ਫੜਿਆ ਉਹਨਾਂ ਨੇ ਨਜਾਇਜ਼? ਸਾਡਾ ਹੀ ਗ੍ਰਿਡ, ਸਾਡਾ ਹੀ ਸਾਰਾ ਕੁਝ, ਤੇ ਉਹਨਾਂ ਨੇ ਕਿਹਾ ਤਾਰਾਂ ਨਹੀਂ ਪਾਉਣ ਦੇਣਾ, ਕੋਈ ਫੈਸਲਾ ਹੋਊ ਤਾਂ ਪਾਵਾਂਗੇ। ਇਹਨਾਂ ਨੇ ਧੱਕੇ ਨਾਲ ਉਹਨੂੰ ਕੁੱਟ ਕੇ ਤੇ ਬਾਹਰ ਕੱਢ ਕੇ ਤੇ ਕਿਧਰੇ ਪਹੁੰਚਾਤੇ।
ਸਾਡੇ ਪਿੰਡ ਦੀ ਸਾਰਾ?
ਹਾਂ, ਲੈ ਕੇ ਗਏ। ਪ੍ਰਸ਼ਾਸਨ ਤੁਹਾਡਾ ਆਇਆ ਵਾ ਜਿਹੜਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਨਹੀਂ, ਮੰਗ ਅਸੀਂ ਇਹ ਕਰਦੇ, ਸਾਡਾ ਗ੍ਰਿਡ ਆ, ਅਸੀਂ ਤਾਰਾਂ ਨਹੀਂ ਪਾਉਣ ਦਿੰਦੇ, ਬੇਸ਼ੱਕ ਅਸੀਂ ਮਰ ਜਗੇ। ਅੱਜ ਸਾਡੇ ਗ੍ਰਿਡ ਤੇ ਧੱਕਾ ਹੋਇਆ, ਸਵੇਰੇ ਸਾਡੇ ਘਰਾਂ ਤੇ ਹੋਊਗਾ।
ਗਏ ਸੀ ਤਪੇ ਕੋਲੇ ਜੀ, ਉਹ ਵੀ ਸਾਨੂੰ ਔਖਾ ਭਾਰਾ ਬੋਲੇ। ਅਸੀਂ ਕਿਹਾ ਵੀ ਜਦੋਂ ਜ਼ਮੀਨ ਸਾਡੇ ਪਿੰਡ ਦੀ ਆ, ਉਹ ਕਹਿੰਦੀ ਵੀ ਅਸੀਂ ਛੇ ਕਰੋੜ ਦਾ ਜਿਹੜੀ ਤੁਹਾਨੂੰ ਮਸ਼ੀਨ ਦਿੱਤੀ ਆ। ਮੈਂ ਕਿਹਾ ਵੀ ਸਾਡਾ ਪਿੰਡ ਤਲਵੰਡੀ ਆ, ਅਸੀਂ ਤੀਹ ਲੱਖ ਰੁਪਈਆ ਇੱਕ ਮਹੀਨੇ ਦਾ ਟੈਕਸ ਗੌਰਮੈਂਟ ਨੂੰ ਲਾਈਟ ਦਾ ਦੇ ਰਹੇ ਹਾਂ। ਸੈਦੋ ਦੇ ਵਿੱਚ ਜਾ ਕੇ ਦੇਖੋ, ਪੰਜ ਹਜ਼ਾਰ ਘਰ ਆ ਜੀ, ਉਹ ਤੀਹ ਹਜ਼ਾਰ ਦੇ ਨਹੀਂ ਰਹੇ, ਤੀਹ ਲੱਖ ਰੁਪਈਆ। ਸਭ ਦੇ ਮੀਟਰ ਲੌਂਕਦੇ ਆ, ਜਿਹੜੀ ਤਾਰ ਆ ਹਰ ਇੱਕ ਦੇ ਘਰੇ ਪਾਸੇ ਦੀ ਜਾਂਦੀ, ਮੀਟਰ ਕੰਧ ਨਾਲ ਲੌਂਕੀ ਜਾਂਦਾ। ਪ੍ਰਸ਼ਾਸਨ ਨੇ ਸਾਨੂੰ ਇਹ ਗੱਲ ਕਹੀ ਕਿ ਇਹ ਜ਼ਿੰਮੇਵਾਰੀ ਤਾਂ ਗੌਰਮੈਂਟ ਦੀ ਆ। ਅਸੀਂ ਵੀ ਜਦੋਂ ਫਿਰ ਤਾਰ ਪਾਉਣ ਦੀ ਵੀ ਗੌਰਮੈਂਟ ਦੀ, ਫਿਰ ਤੁਸੀਂ ਤਾਰ ਕਿਉਂ ਪਾ ਕੇ ਦਿੰਦੇ ਆ? ਅਸੀਂ ਤਾਂ ਤੀਹ ਲੱਖ ਰੁਪਈਆ ਸਾਲ ਦਾ ਆਪਣਾ ਮਹੀਨੇ ਦੋ ਮਹੀਨਾ ਟੈਕਸ ਭਰਦਾ ਸਾਡਾ ਤਲਵੰਡੀ ਪਿੰਡ। ਜੇ ਨਹੀਂ ਟੈਕਸ ਭਰਦੇ ਤਾਂ ਸਾਡੇ ਗ੍ਰਿਡ 'ਚੋਂ ਸਾਡੀ ਚੈੱਕਅਪ ਹੋ ਜੇ ਵੀ ਤਲਵੰਡੀ ਪਿੰਡ ਕਿੰਨਾ ਟੈਕਸ ਭਰਦਾ।
ਤੁਹਾਡੇ ਤੁਹਾਡੇ ਕੋਈ ਬੰਦੇ ਅਰੈਸਟ ਕੀਤੇ ਪੁਲਿਸ ਨੇ?
ਸਾਡੇ ਪੰਜ ਛੇ ਬੰਦੇ ਅਰੈਸਟ ਇਹਨਾਂ ਨੇ ਕਰਿਆ, ਧੱਕੇ ਨਾਲ ਲੈ ਕੇ ਗਏ ਆ। ਸ਼ਾਂਤਮਈ ਵਾਲੇ ਬੰਦੇ ਸੀ। ਜਦੋਂ ਸਾਡੇ ਪਿੰਡ ਦੇ ਗ੍ਰਿਡ ਦੇ ਵਿੱਚ ਆਉਂਦੇ ਆ ਲੋਕ ਵਿਰੁੱਧ, ਸਾਡੀ ਜਾਇਦਾਦ ਅਸੀਂ ਜਾਣ ਦਾ ਸਾਡਾ ਹੱਕ ਬਣਦਾ, ਸਾਨੂੰ ਕਿਉਂ ਅਧਿਕਾਰ? ਪ੍ਰਸ਼ਾਸਨ ਸਾਨੂੰ ਧੱਕੇ ਨਾਲ ਕਹਿੰਦੇ ਵੀ ਅਸੀਂ ਲਾਈਟ ਪਵਾਵਾਂਗੇ, ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ। ਇਹ ਦੋ ਤਿੰਨਾਂ ਬੰਦੇ ਦਾ ਕੁੱਟਮਾਰ ਵੀ ਹੋਈ, ਇਹਨੂੰ ਫੜ ਕੇ ਲੈ ਗਏ। ਇਹ ਨਹੀਂ ਪਤਾ ਵੀ ਕਿਹੜੇ ਥਾਣੇ 'ਚ ਲਗਾਏ, ਕਿਹੜੇ ਥਾਣੇ 'ਚ ਨਹੀਂ ਲਗਾਏ। ਛੱਡਣ ਦੀ ਗੱਲ ਨਹੀਂ ਦੱਸੀ ਵੀ ਕਦੋਂ ਛੱਡਣਾ ਉਹਨਾਂ ਨੂੰ। ਸਾਨੂੰ ਅਸੀਂ ਦਿੱਕਤ ਆਪ ਸਾਨੂੰ ਹੁਣ ਫੋਨ ਲਾਏ, ਕਹਿੰਦੇ ਵੀ ਅੱਧੇ ਤਾਂ ਘੰਟੇ ਤੱਕ, ਅੱਧੇ ਪੌਣੇ ਘੰਟੇ ਤੱਕ ਲਾ ਦੇਣਾ, ਪਰ ਲਾਰਾ ਹੀ ਲਾਈ ਜਾਂਦੇ, ਛੱਡਿਆ ਨਹੀਂ ਅਸੀਂ ਕਿਤੇ ਤੱਕ। ਪਹਿਲੀ ਜੇ ਗ੍ਰਿਡ ਗੌਰਮੈਂਟ ਨੇ ਦਿੱਤੀ ਆ ਤੇ ਜਿਹੜਾ ਅਸੀਂ ਤੀਹ ਲੱਖ ਇੱਕ ਮਹੀਨੇ ਦੋ ਮਹੀਨੇ ਦਾ ਭਰਦੇ, ਉਹ ਕਾਹਦਾ ਭਰਦੇ ਆ ਜੀ? ਜੇ ਮਸ਼ੀਨ ਦਿੱਤਾ ਤਾਂ ਹੀ ਤੀਹ ਲੱਖ ਰੁਪਈਆ ਭਰਦੇ ਆ। ਇਹ ਕਹਿੰਦੇ ਛੇ ਕਰੋੜ ਦੀ ਮਸ਼ੀਨ ਦਿੱਤੀ, ਕੀ ਸਾਨੂੰ ਕਾਂਠਾ ਪਤਾ ਸਾਡੇ ਪਿੰਡ ਦੇ ਲੋਕਾਂ ਦੇ ਗੱਲ 'ਚ?
ਆ ਦੇਖੋ, ਪਿੰਡ ਦੀ ਸਥਿਤੀ ਪੀਸਫੁੱਲ ਆ। ਇਹ ਇੱਥੇ ਸਰਕਾਰੀ ਗ੍ਰਿਡ ਵਿੱਚ ਇਹਨਾਂ ਦਾ ਕੋਈ ਟਰਾਂਸਫਾਰਮਰ ਮਸ਼ੀਨ ਆ ਜਿਹੜੀ ਉਹ ਅਪਡੇਟ ਕੀਤੀ ਗਈ ਆ, ਤਾਂ ਇਹ ਪਿੰਡ ਦੇ ਮਤਲਬ ਤਲਵੰਡੀ ਦੇ ਜ਼ਮੀਨ ਦੇ ਵਿੱਚ ਹੈਗਾ ਗ੍ਰਿਡ ਬਣਿਆ ਹੋਇਆ। ਤਾਂ ਇਹ ਪਿੰਡ ਵਾਲੇ ਵਿਰੋਧ ਕਰਦੇ ਸੀ ਵੀ ਅਸੀਂ ਸੈਦੋਕੇ ਵਾਲਿਆਂ ਨੂੰ ਸਪਲਾਈ ਨਹੀਂ ਜਾਣ ਦੇਣੀ, ਪਰ ਇਹ ਸਰਕਾਰ ਦਾ ਕੰਮ ਹੈ, ਸਰਕਾਰ ਆਪਣੇ ਪਲੈਨਿੰਗ ਦੇ ਅਨੁਸਾਰ ਕੰਮ ਕਰਦੀ ਹੈ ਵੀ ਜਿੱਥੇ ਕੋਈ ਮਸ਼ੀਨ ਵੱਡੀ ਕਰਨੀ, ਛੋਟੀ ਕਰਨੀ, ਕਿਸੇ ਨੂੰ ਸਪਲਾਈ ਕਿਵੇਂ ਦੇਣੀ ਆ, ਉਹਨਾਂ ਦੀ ਸਾਰੀ ਮੈਨੇਜਮੈਂਟ ਹੈ। ਪਰ ਇਹ ਲੋਕ ਥੋੜ੍ਹਾ ਜਿਹਾ ਵਿਰੋਧ ਕਰਦੇ ਸੀ, ਪਰ ਹੁਣ ਠੀਕ ਹੈ, ਪੀਸਫੁਲ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਇੱਕ ਸਰ ਜਿਵੇਂ ਕਹਿ ਰਹੇ ਆ ਵੀ ਪ੍ਰਸ਼ਾਸਨ ਨੇ ਵੀ ਧੱਕੇਸ਼ਾਹੀ ਕਰੀ ਆ, ਕੁੱਟਮਾਰ ਕਰੀ ਆ ਵੀ ਸਾਡੇ।
ਨਹੀਂ ਜੀ, ਕਿਸੇ ਦੀ ਕੁੱਟਮਾਰ ਨਹੀਂ ਕੀਤੀ ਗਈ। ਇਹ ਜ਼ਰੂਰ ਆ ਵੀ ਇਹਤਿਆਤਨ ਅਸੀਂ ਫੋਰਸ ਲਾਈ ਹੈ ਵੀ ਕੱਲ੍ਹ ਨੂੰ ਇਕੱਠੇ ਹੋ ਕੋਈ ਖਰਾਬੀ ਕਰਨ ਤੇ ਉਹਨਾਂ ਨੂੰ ਰੋਕਣ ਲਈ ਸਾਡੀ ਫੋਰਸ ਹੈਗੀ ਹੈ।
ਹੁਣ ਕਿਹੜਾ ਕਿੰਨੇ ਕੁ ਬੰਦੇ ਡਿਟੇਨ ਕੀਤੇ ਗਏ ਜੀ ਵੈਸੇ ਸੁਰੱਖਿਆ ਪੱਖੋਂ?
ਨਹੀਂ, ਅਜੇ ਤਾਂ ਕੋਈ ਮਤਲਬ ਡਿਟੇਨ ਨਹੀਂ ਹੈ, ਭੱਜ ਭੁੱਜ ਗਏ ਨੇ ਤੇ ਜੇ ਲੋੜ ਪਈ ਤਾਂ ਕਰ ਲਵਾਂਗੇ।
ਇਹ ਨਾ ਜੀ ਪਹਿਲਾਂ ਸਾਡੇ ਕੋਲੇ ਹਾਈ ਕੋਰਟ ਦੀ ਸਟੇ ਸੀਗੀ ਨਾ, ਸੌਰੀ, ਆਪਣੀ ਬਰਨਾਲੇ ਤੋਂ ਲੋਅਰ ਕੋਰਟ ਦੀ, ਉਹ ਸੈਸ਼ਨ ਕੋਰਟ ਨੇ ਸਟੇ ਤੋੜਤੀ। ਹੁਣ ਸਾਡੀ ਸਟੇ ਲਾਈ ਵੀ ਸੀ ਚੰਡੀਗੜ੍ਹ, ਉਹਦੀ ਸੋਮਵਾਰ ਨੂੰ ਤਰੀਕ ਸੀਗੀ। ਕੱਲ੍ਹ ਬਿਜਲੀ ਬੋਰਡ ਨੂੰ ਸੰਮਣ ਆਏ ਸੀਗੇ। ਜਦੋਂ ਸੰਮਣ ਆ ਗਏ, ਬਿਜਲੀ ਬੋਰਡ ਨੇ ਐਮ ਐਲ ਏ ਦੀ ਮਿਲੀ ਭੁਗਤ ਨਾਲ ਮਤਲਬ ਸੋਮਵਾਰ ਦੀ ਤਰੀਕ ਹੋਣ ਕਰਕੇ ਅੱਜ ਹੀ ਸਾਰਾ ਪ੍ਰਸ਼ਾਸਨ ਭੇਜ ਕੇ ਧੱਕੇ ਨਾਲ ਅੱਜ ਉਹਨਾਂ ਨੂੰ ਲਾਈਟ ਦਿੰਦੇ।
ਹਾਂ, ਹੁਣ ਲਾਈਟ ਦਾ ਕੰਮ ਉਹ ਦੂਸਰੇ ਪਾਸੇ ਚੱਲ ਰਿਹਾ ਸੀ।
ਚੱਲ ਰਿਹਾ ਜੀ।
ਅੱਛਾ, ਤੁਹਾਡੇ ਕੋਈ ਅਰੈਸਟ ਵੀ ਕਰੇ ਵੇ ਬੰਦੇ ਇਹਨਾਂ?
ਅਰੈਸਟ ਸਾਡੇ ਇੱਕ ਸਰਪੰਚ ਹੈ, ਇੱਕ ਸਾਡੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹੈ, ਹੋਰ ਵੀ ਤਿੰਨ ਚਾਰ ਬੰਦੇ ਆ।
ਕੀ ਪਰ- ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਸਾਡੇ ਨਾਲ ਧੱਕਾ ਹੋ ਰਿਹਾ ਜੀ, ਜ਼ਮੀਨ ਸਾਡੇ ਪਿੰਡ ਦੀ ਹੈ, ਫ੍ਰੀ ਜ਼ਮੀਨ ਦਿੱਤੀ ਹੈ, ਕੋਈ ਸਾਡੇ ਪਿੰਡ ਨੇ ਪੈਸਾ ਨਹੀਂ ਲਿਆ।
ਲੋਡ ਸਾਡਾ ਪੂਰਾ ਹੈ, ਇਹ ਤਾਂ ਜਮੇ ਬਿਲਕੁਲ ਧੱਕੇ ਨਾਲ ਹੀ। ਐਮ ਐਲ ਏ ਸਾਡਾ ਉਧਰ ਮਦਦ ਕਰਦਾ ਸੀ, ਸਾਡੇ ਕੋਈ ਮਦਦ ਨਹੀਂ ਕਰਦਾ।
ਮੇਰਾ ਨਾਮ ਪਰਮਜੀਤ ਹੈ, ਮੈਂ ਪਿੰਡ ਤਲਵੰਡੀ ਦੀ ਮੌਜੂਦਾ ਸਰਪੰਚ ਹਾਂ। ਇਹ ਅੱਜ ਮੇਰੇ ਘਰ ਵਾਲੇ ਨੂੰ ਸੁਬਾਹ ਚੱਕ ਕੇ ਲੈ ਗਏ ਆ, ਨਾਲੇ ਇਹਨਾਂ ਨੇ ਅੱਜ ਸੁਬਾਹ ਸਾਡੇ ਪਿੰਡ ਦੇ ਗ੍ਰੰਥੀ ਨੂੰ ਗੁਰਦੁਆਰਾ ਸਾਹਿਬ ਵਿੱਚੋਂ ਜੋ ਚੱਪਲ ਪਾ ਕੇ ਇਹਨਾਂ ਨੇ ਚੱਕਿਆ। ਇਹਨਾਂ ਨੇ ਅੱਜ ਸਾਡੇ ਮਹਾਰਾਜ ਸਾਹਿਬ ਵਿੱਚ ਆ ਕੇ ਇੱਥੇ ਇਹਨਾਂ ਬੇਅਦਬੀ ਕੀਤੀ ਆ। ਨਾਲੇ ਇੱਕ ਪਹਿਲਾਂ ਇਹ ਪ- ਸੈਦੋ ਵਾਲੇ ਵੀ ਸਾਡੇ ਗੁਰੂ ਘਰ ਆਏ ਸੀ, ਬਹੁਤ ਜ਼ਿਆਦਾ ਇਹ ਸਾਡੇ ਪਿੰਡ ਨੂੰ ਗਾਲਾਂ ਕੱਢ ਕੇ ਗਏ ਆ। ਲਾਭ ਸਿੰਘ ਆ ਜਿਹੜਾ, ਸਾਰਾ ਪ੍ਰਸ਼ਾਸਨ ਇਹ ਸਾਰਾ ਵਿਕਿਆ ਹੋਇਆ, ਇਹਨਾਂ ਦਾ ਪੈਸੇ ਲਏ ਹੋਏ ਆ, ਸਾਡੀ ਬਿਲਕੁਲ ਮਦਦ ਨਹੀਂ ਕਰ ਰਹੇ।
ਅੱਜ ਕੀ ਅੱਜ ਅੱਜ ਕੀ ਹੋਇਆ, ਅੱਜ ਕੀ ਰੌਲਾ?
ਅੱਜ ਉਹ ਪਹਿਲਾਂ ਤਾਰਾਂ ਪਾਉਣ ਆਏ ਸੀ, ਸਾਡੀ ਪੰਚਾਇਤ ਮੈਂਬਰ ਸਾਰੇ ਸਾਡੇ ਪਿੰਡ ਵਾਲੇ ਗ੍ਰਿਡ ਦੇ ਵਿੱਚ ਗਏ, ਉਹਨਾਂ ਨੇ ਉੱਥੋਂ ਉਹਨਾਂ ਨੂੰ ਕੁੱਟ ਕੇ ਬਾਹਰ ਕੱਢਿਆ। ਜਦੋਂ ਫਿਰ ਸਰਪੰਚ ਸਾਹਿਬ ਬੋਲੇ, ਉਹਨਾਂ ਨੇ ਚੱਕ ਕੇ ਉਹਨਾਂ ਨੂੰ ਗੱਡੀ 'ਚ ਪਾ ਲਿਆ। ਨਾਲੇ ਸਾਡੇ ਪਿੰਡ ਦੀਆਂ ਦੋ ਤਿੰਨ ਜਿਹੜੀਆਂ ਮਾਤਾ ਸੀ ਬਜ਼ੁਰਗ, ਉਹਨਾਂ ਨੂੰ ਵੀ ਉਹਨਾਂ ਨੇ ਵਿੱਚ ਚੱਕ ਕੇ ਉਹਨਾਂ ਨੇ ਗੱਡੀ ਵਿੱਚ ਸਿੱਟ ਲਿਆ।
ਕਿੰਨੇ ਕੁ ਬੰਦੇ ਅਰੈਸਟ ਕੀਤੇ ਤੁਹਾਡੇ ਹੁਣ ਤੱਕ?
ਉਹਨਾਂ ਨੇ ਦਸ ਜਾਣੇ ਸਾਡੇ ਬੰਦੇ ਅਰੈਸਟ ਕੀਤੇ, ਨਾਲੇ ਉਹਨਾਂ ਨੂੰ ਕੁੱਟਮਾਰ ਵੀ ਕੀਤੀ ਆ।
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਸਾਨੂੰ ਇਹ ਨਹੀਂ, ਜ਼ਖਮੀ ਤਾਂ ਨਹੀਂ ਹਜੇ ਕੀਤੇ। ਸਾਨੂੰ ਇਹੀ ਮੰਗ ਆ ਵੀ ਸਾਡੀ ਪ੍ਰਸ਼ਾਸਨ ਸੁਣੇ, ਫੇਰ ਅਸੀਂ ਧਰਨਾ ਚੱਕਾਂਗੇ। ਤੇ ਨਾਲੇ ਸਾਡੇ ਜਿਹੜੇ ਵੀਹ ਮਿੰਟਾਂ ਦੇ ਵਿੱਚ ਵਿੱਚ ਜਿਹੜੇ ਸਾਡੇ ਪਿੰਡ ਦੇ ਬੰਦੇ ਚੱਕੇ ਹੋਏ ਆ, ਉਹ ਸਾਡੇ ਕੋਲੇ ਹਾਜ਼ਰ ਚਾਹੀਦੇ ਆ।
ਅਗਲੇ ਦੂਸਰੇ ਪਾਸੇ ਕੰਮ ਉਹਨਾਂ ਦਾ ਚੱਲ ਰਿਹਾ ਬਿਜਲੀ ਮਹਿਕਮੇ ਦਾ ਹੁਣ ਟਾਈਮ?
ਹਾਂਜੀ, ਉਹ ਤਾਰਾਂ ਪਾ ਚੁੱਕੇ ਆ ਤੇ ਸਾਨੂੰ ਉੱਥੇ ਲੰਘਣ ਨਹੀਂ ਦੇ ਰਹੇ ਉੱਧਰ।
ਮੇਰਾ ਨਾਮ ਨਰਿੰਦਰ ਕੌਰ ਹੈ।
ਅੱਛਾ, ਕੀ ਮਾਮਲਾ ਕੀ ਅੱਜ ਜਿਹੜਾ ਹੋਇਆ?
ਮਾਮਲਾ ਮੇਰਾ ਪੁੱਤ ਕਾਹਤੋਂ ਫੜਿਆ ਉਹਨਾਂ ਨੇ ਨਜਾਇਜ਼? ਸਾਡਾ ਹੀ ਗ੍ਰਿਡ, ਸਾਡਾ ਹੀ ਸਾਰਾ ਕੁਛ, ਤੇ ਉਹਨਾਂ ਨੇ ਕਿਹਾ ਤਾਰਾਂ ਨਹੀਂ ਪਾਉਣ ਦੇਣਾ, ਕੋਈ ਫੈਸਲਾ ਹੋਊ ਤਾਂ ਪਾਵਾਂਗੇ। ਇਹਨਾਂ ਨੇ ਧੱਕੇ ਨਾਲ ਉਹਨੂੰ ਕੁੱਟ ਕੇ ਤੇ ਬਾਹਰ ਕੱਢ ਕੇ ਤੇ ਕਿਧਰੇ ਪਹੁੰਚਾਤੇ।
ਕੌਣ ਲੈ ਕੇ ਗਿਆ ਕੁੱਟ ਕੇ? ਕੌਣ ਲੈ ਕੇ
ਹਾਂ, ਲੈ ਕੇ ਗਏ। ਪ੍ਰਸ਼ਾਸਨ ਤੁਹਾਡਾ ਆਇਆ ਵਾ ਜਿਹੜਾ
ਕੀ ਮੰਗ ਕੀ ਕਰਦੇ ਹੋ ਤੁਸੀਂ?
ਨਹੀਂ। ਮੰਗ ਅਸੀਂ ਇਹ ਕਰਦੇ, ਸਾਡਾ ਗ੍ਰਿਡ, ਅਸੀਂ ਤਾਰਾਂ ਨਹੀਂ ਪਾਉਣ ਦਿੰਦੇ, ਬੇਸ਼ੱਕ ਅਸੀਂ ਮਰ ਜਗੇ। ਅੱਜ ਸਾਡੇ ਗ੍ਰਿਡ ਤੇ ਧੱਕਾ ਹੋਇਆ, ਸਵੇਰੇ ਸਾਡੇ ਘਰਾਂ ਤੇ ਹੋਊਗਾ।
ਐਸਡੀਐਮ ਤਪਾ ਬੋਲੀ ਸਾਨੂੰ, ਗਏ ਸੀ ਤਪੇ ਕੋਲੇ ਜੀ, ਉਹ ਵੀ ਸਾਨੂੰ ਔਖਾ ਭਾਰਾ ਬੋਲੇ। ਅਸੀਂ ਕਿਹਾ ਵੀ ਜਦੋਂ ਜ਼ਮੀਨ ਸਾਡੇ ਪਿੰਡ ਦੀ ਆ, ਉਹ ਕਹਿੰਦੀ ਵੀ ਅਸੀਂ ਛੇ ਕਰੋੜ ਦਾ ਜਿਹੜੀ ਤੁਹਾਨੂੰ ਮਸ਼ੀਨ ਦਿੱਤੀ ਆ। ਮੈਂ ਕਿਹਾ ਵੀ ਸਾਡਾ ਪਿੰਡ ਤਲਵੰਡੀ ਆ, ਅਸੀਂ ਤੀਹ ਲੱਖ ਰੁਪਈਆ ਇੱਕ ਮਹੀਨੇ ਦਾ ਟੈਕਸ ਗੌਰਮੈਂਟ ਨੂੰ ਲਾਈਟ ਦਾ ਦੇ ਰਹੇ ਹਾਂ। ਸੈਦੋ ਦੇ ਵਿੱਚ ਜਾ ਕੇ ਦੇਖੋ ਪੰਜ ਹਜ਼ਾਰ ਘਰ ਆ ਜੀ, ਉਹ ਤੀਹ ਹਜ਼ਾਰ ਦੇ ਨਹੀਂ ਰਹੇ, ਤੀਹ ਲੱਖ ਰੁਪਈਆ। ਸਭ ਦੇ ਮੀਟਰ ਲੌਂਕਦੇ ਆ, ਜਿਹੜੀ ਤਾਰ ਆ ਹਰ ਇੱਕ ਦੇ ਘਰੇ ਪਾਸੇ ਦੀ ਜਾਂਦੀ, ਮੀਟਰ ਕੰਧ ਨਾਲ ਲੌਂਕੀ ਜਾਂਦਾ। ਪ੍ਰਸ਼ਾਸਨ ਨੇ ਸਾਨੂੰ ਇਹ ਗੱਲ ਕਹੀ ਕਿ ਇਹ ਜ਼ਿੰਮੇਵਾਰੀ ਤਾਂ ਗੌਰਮੈਂਟ ਦੀ ਆ। ਅਸੀਂ ਵੀ ਜਦੋਂ ਫਿਰ ਤਾਰ ਪਾਉਣ ਦੀ ਵੀ ਗੌਰਮੈਂਟ ਦੀ, ਫਿਰ ਤੁਸੀਂ ਤਾਰ ਕਿਉਂ ਪਾ ਕੇ ਦਿੰਦੇ ਆ? ਅਸੀਂ ਤਾਂ ਤੀਹ ਲੱਖ ਰੁਪਈਆ ਸਾਲ ਦਾ ਆਪਣਾ ਮਹੀਨੇ ਦੋ ਮਹੀਨਾ ਟੈਕਸ ਭਰਦਾ ਸਾਡਾ ਤਲਵੰਡੀ ਪਿੰਡ। ਜੇ ਨਹੀਂ ਟੈਕਸ ਭਰਦੇ ਤਾਂ ਸਾਡੇ ਗ੍ਰਿਡ ਨੂੰ ਸਾਡੀ ਚੈੱਕਅਪ ਹੋ ਜੇ ਵੀ ਤਲਵੰਡੀ ਪਿੰਡ ਕਿੰਨਾ ਟੈਕਸ ਭਰਦਾ।
ਤੁਹਾਡੇ ਤੁਹਾਡੇ ਕੋਈ ਬੰਦੇ ਅਰੈਸਟ ਕੀਤੇ ਪੁਲਿਸ ਨੇ?
ਸਾਡੇ ਪੰਜ ਛੇ ਬੰਦੇ ਅਰੈਸਟ ਇਹਨਾਂ ਨੇ ਕਰਿਆ, ਧੱਕੇ ਨਾਲ ਲੈ ਕੇ ਗਏ ਆ। ਸ਼ਾਂਤਮਈ ਵਾਲੇ ਬੰਦੇ ਸੀ। ਜਦੋਂ ਸਾਡੇ ਪਿੰਡ ਦੇ ਗ੍ਰਿਡ ਦੇ ਵਿੱਚ ਆਉਂਦੇ ਆ ਲੋਕ ਵਿਰੁੱਧ, ਸਾਡੀ ਜਾਇਦਾਦ ਅਸੀਂ ਜਾਣ ਦਾ ਸਾਡਾ ਹੱਕ ਬਣਦਾ, ਸਾਨੂੰ ਕਿਉਂ ਅਧਿਕਾਰ? ਪ੍ਰਸ਼ਾਸਨ ਸਾਨੂੰ ਧੱਕੇ ਨਾਲ ਕਹਿੰਦੇ ਵੀ ਅਸੀਂ ਲਾਈਟ ਪਵਾਵਾਂਗੇ, ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ। ਇਹ ਦੋ ਤਿੰਨਾਂ ਬੰਦੇ ਦਾ ਕੁੱਟਮਾਰ ਵੀ ਹੋਈ, ਇਹਨੂੰ ਫੜ ਕੇ ਲੈ ਗਏ। ਇਹ ਨਹੀਂ ਪਤਾ ਵੀ ਕਿਹੜੇ ਥਾਣੇ 'ਚ ਲਗਾਏ, ਕਿਹੜੇ ਥਾਣੇ 'ਚ ਨਹੀਂ ਲਗਾਏ। ਸਾਨੂੰ ਅਸੀਂ ਦੇਖ ਦੋ ਆਪ ਸਾਨੂੰ ਹੁਣ ਫੋਨ ਲਾਏ, ਕਹਿੰਦੇ ਵੀ ਅੱਧੇ ਤਾਂ ਘੰਟੇ ਤੱਕ, ਅੱਧੇ ਪੌਣੇ ਘੰਟੇ ਤੱਕ ਲਾ ਦੇਣਾ, ਪਰ ਲਾਰਾ ਹੀ ਲਾਈ ਜਾਂਦੇ, ਛੱਡਿਆ ਨਹੀਂ ਅਸੀਂ ਕਿਸੇ ਤੱਕ। ਪਹਿਲੀ ਜੇ ਗ੍ਰਿਡ ਗੌਰਮੈਂਟ ਨੇ ਦਿੱਤੀ ਆ ਤੇ ਜਿਹੜਾ ਅਸੀਂ ਤੀਹ ਲੱਖ ਇੱਕ ਮਹੀਨੇ ਦੋ ਮਹੀਨਿਆਂ ਦਾ ਭਰਦੇ, ਉਹ ਕਾਹਦਾ ਭਰਦੇ ਆ ਜੀ? ਜੇ ਮਸ਼ੀਨ ਦਿੱਤਾ ਤਾਂ ਹੀ ਤੀਹ ਲੱਖ ਰੁਪਈਆ ਭਰਦੇ ਆ।
ਇਹ ਕਹਿੰਦੇ ਛੇ ਕਰੋੜ ਦੀ ਮਸ਼ੀਨ ਦਿੱਤੀ, ਕੀ ਸਾਨੂੰ ਕਾਂਠਾ ਪਤਾ ਸਾਡੇ ਪਿੰਡ ਦੇ ਲੋਕਾਂ ਦੇ ਗੱਲ 'ਚ?
ਆ ਦੇਖੋ, ਪਿੰਡ ਦੀ ਸਥਿਤੀ ਪੀਸਫੁੱਲ ਆ। ਇਹ ਇੱਥੇ ਸਰਕਾਰੀ ਗ੍ਰਿਡ ਵਿੱਚ ਇਹਨਾਂ ਦਾ ਕੋਈ ਟਰਾਂਸਫਾਰਮਰ ਮਸ਼ੀਨ ਆ ਜਿਹੜੀ ਉਹ ਅਪਡੇਟ ਕੀਤੀ ਗਈ ਆ। ਤਾਂ ਇਹ ਪਿੰਡ ਦੇ ਮਤਲਬ ਤਲਵੰਡੀ ਦੇ ਜ਼ਮੀਨ ਦੇ ਵਿੱਚ ਹੈਗਾ ਗ੍ਰਿਡ ਬਣਿਆ ਹੋਇਆ। ਤਾਂ ਇਹ ਪਿੰਡ ਵਾਲੇ ਵਿਰੋਧ ਕਰਦੇ ਸੀ ਵੀ ਅਸੀਂ ਸੈਦੋਕੇ ਵਾਲਿਆਂ ਨੂੰ ਸਪਲਾਈ ਨਹੀਂ ਜਾਣ ਦੇਣੀ, ਪਰ ਇਹ ਸਰਕਾਰ ਦਾ ਕੰਮ ਹੈ, ਸਰਕਾਰ ਆਪਣੇ ਪਲੈਨਿੰਗ ਦੇ ਅਨੁਸਾਰ ਕੰਮ ਕਰਦੀ ਹੈ ਵੀ ਜਿੱਥੇ ਕੋਈ ਮਸ਼ੀਨ ਵੱਡੀ ਕਰਨੀ, ਛੋਟੀ ਕਰਨੀ, ਕਿਸੇ ਨੂੰ ਸਪਲਾਈ ਕਿਵੇਂ ਦੇਣੀ ਆ, ਉਹਨਾਂ ਦੀ ਸਾਰੀ ਮੈਨੇਜਮੈਂਟ ਹੈ। ਪਰ ਇਹ ਲੋਕ ਥੋੜ੍ਹਾ ਜਿਹਾ ਵਿਰੋਧ ਕਰਦੇ ਸੀ, ਪਰ ਹੁਣ ਠੀਕ ਹੈ, ਪੀਸਫੁਲ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਇੱਕ ਸਰ ਜਿਵੇਂ ਕਹਿ ਰਹੇ ਆ ਵੀ ਪ੍ਰਸ਼ਾਸਨ ਨੇ ਵੀ ਧੱਕੇਸ਼ਾਹੀ ਕਰੀ ਆ, ਕੁੱਟਮਾਰ ਕਰੀ ਆ ਵੀ ਸਾਡੇ ਕੋਲ।
ਨਹੀਂ ਜੀ, ਕਿਸੇ ਦੀ ਕੁੱਟਮਾਰ ਨਹੀਂ ਕੀਤੀ ਗਈ। ਇਹ ਜ਼ਰੂਰ ਆ ਵੀ ਐਤਆਦਨ ਅਸੀਂ ਫੋਰਸ ਲਾਈ ਹੈ ਵੀ ਕੱਲ੍ਹ ਨੂੰ ਇਕੱਠੇ ਹੋ ਕੋਈ ਖਰਾਬੀ ਕਰਨ ਤੇ ਉਹਨਾਂ ਨੂੰ ਰੋਕਣ ਲਈ ਸਾਡੀ ਫੋਰਸ ਹੈਗੀ ਹੈ।
ਹੁਣ ਕਿਹੜਾ ਕਿੰਨੇ ਕੁ ਬੰਦੇ ਡਿਟੇਨ ਕੀਤੇ ਗਏ ਜੀ ਵੈਸੇ ਸੁਰੱਖਿਆ ਪੱਖੋਂ?
ਨਹੀਂ, ਅਜੇ ਤਾਂ ਕੋਈ ਮਤਲਬ ਡਿਟੇਨ ਨਹੀਂ ਹੈ, ਭੱਜ ਭੁੱਜ ਗਏ ਨੇ ਤੇ ਜੇ ਲੋੜ ਪਈ ਤਾਂ ਕਰ ਲਵਾਂਗੇ।